ਮਿੰਟੂ ਜੀ, ਆਪਾਂ ਇਧਰੋਂ ਪ੍ਰੋਗਰਾਮ ਦੇ ਵਿੱਚ ਬੈਠੇ, ਉਧਰ ਮੋਦੀ ਸਾਹਿਬ ਵੀ ਕੁੰਜੀਆਂ ਫੜਾਏ, ਪਿੰਡਾਂ ਵਾਲੇ ਕਹਿੰਦੇ ਨੇ ਕੁੰਜੀਆਂ ਸਾਂਭ ਕੁੰਜੀਆਂ, ਕੋਹਿਨੂਰ ਸਾਹਿਬ ਦਾ ਗਾਣਾ ਸੁਣ ਕੇ ਤੇ ਦੇ ਆਏ ਕੁੰਜੀਆਂ ਵੀ ਲਓ ਜੀ, ਤੇ ਵੀ ਅਸੀਂ ਚੱਲੇ ਹੁਣ, ਫਕੀਰ ਚਲਾ ਵੀ ਝੋਲਾ ਉਠਾ ਕੇ।
ਜੀ। ਆ ਲੈ ਮੈਂ ਸਾਂਭ ਕੁੰਜੀਆਂ। ਹਾਂਜੀ।
ਪਤਾ ਨਹੀਂ ਉਠਾਉਣਗੇ ਕਿ ਨਹੀਂ ਉਠਾਉਣਗੇ ਇੱਕ ਵਾਰੀ, ਪਰ ਕਹਿੰਦੇ ਨਾਲ ਹੀ ਕਿ ਅੱਠ ਜੂਨ ਨੂੰ ਕਹਿੰਦੇ ਵੀ ਪਟਾਕੇ ਪਾ ਦੇਣੇ ਆ, ਕਹਿੰਦੇ ਕਿ ਅਸੀਂ ਦੁਬਾਰਾ
ਬਸ ਇਹੀ ਕਿਹਾ ਹੋਣਾ ਕਿ ਮੈਂ ਲੌਟ ਕੇ ਫਿਰ ਆਊਂਗਾ,
ਬ੍ਰੇਕ ਪੇ ਮਿਲਤੇ ਹੈਂ, ਬ੍ਰੇਕ ਕੇ ਬਾਅਦ।
ਮੈਂ ਲੇਟ ਲੌਟ ਕੇ ਫਿਰ ਆਊਂਗਾ, ਥੋੜਾ ਲੇਟ ਕੇ ਆਊਂਗਾ, ਆਰਾਮ ਕਰੂੰਗਾ ਔਰ ਉਸਕੇ ਬਾਅਦ ਫਿਰ ਆਊਂ।
ਉਹ ਉਹ ਮਾਨ ਸਾਹਿਬ ਵਾਂਗੂ ਨਹੀਂ ਕਿਹਾ ਹੁਣ ਉਹਨਾਂ ਨੇ ਕਿ ਦੁਆਵਾਂ ਵਿੱਚ ਯਾਦ ਰੱਖਣਾ
ਪਰ ਬਿਲਕੁਲ, ਪਰ ਉਹ ਜਿਵੇਂ ਟਰਾਲੀਆਂ ਤੇ ਲਿਖਿਆ ਹੁੰਦਾ ਸੀ ਨਾ ਜਾਂ ਟਰੱਕਾਂ ਦੇ ਪਿੱਛੇ ਕਿ ਪਹਿਲਾਂ ਵਾਲੀ ਗੱਲ ਨਾ ਰਹੀ, ਉਹ ਪਹਿਲਾਂ ਵਾਲੀ ਮੜਕ ਨਹੀਂ ਹੈਗੀ ਹੁਣ।
ਜੀ। ਜੀ,
ਉਹ ਕੱਲ ਫੁੱਲ ਜੇ ਤੇ ਉੱਤੇ ਪੈਂਦੇ ਪਏ ਸਨ ਪੱਤੀਆਂ ਜੀਆਂ, ਮੈਂ ਦੇਖ ਰਿਹਾ ਸੀ,
ਚੁੱਭਦੇ ਹੋਣਗੇ
ਉਹ ਤੇ ਜਿੱਦਾਂ ਕਰਦਾ ਨਹੀਂ ਤਿੱਖੀਆਂ ਵੱਜਦੀਆਂ, ਇਦਾਂ ਵੱਜਦੀਆਂ ਹੋਣਗੀਆਂ। ਚਲੋ ਮੈਂ ਇੰਟਰਸਟਿੰਗ ਕੁਝ ਤੁਹਾਨੂੰ ਫੈਕਟ ਦੱਸ ਦਿੰਨਾ ਜਿਹੜੇ ਮੈਂ ਨੋਟ ਕੀਤੇ ਆ ਕਿ ਆਮ ਤੌਰ ਤੇ ਕਿਹਾ ਜਾ ਰਿਹਾ ਕਿ ਜੀ ਬਿਹਾਰ ਨੇ ਕੰਡਾ ਕੱਢ ਦਿੱਤਾ, ਫਸੀ ਕੱਢ ਦਿੱਤੀ, ਕਰਨਾਟਕ ਨੇ ਕੱਢ ਦਿੱਤੀ।
ਜੀ।
ਮੈਂ ਨਾ ਇੱਕ ਡਾਟਾ ਇਕੱਠਾ ਕੀਤਾ ਜਿਹਦੇ ਚ ਕਮਾਲ ਦੀ ਗੱਲ ਹੈ ਕਿ ਤਿੰਨ ਸਟੇਟਾਂ ਨੇ narendra modi ਨੂੰ ਬਚਾ ਲਿਆ।
ਕਿਹੜੀਆਂ ਕਿਹੜੀਆਂ ਜੀ?
ਗੁਜਰਾਤ ਤੇ ਹੈਗਾ ਹੀ ਹੈਗਾ, ਛੱਤੀਸਗੜ੍ਹ ਤੇ ਐਮਪੀ, ਛਿਆਹਠ ਚੋਂ ਚੌਂਹਠ ਸੀਟਾਂ ਇੱਥੇ ਲੈ ਗਏ।
ਗੁਜਰਾਤ ਤਾਂ ਮੈਨੂੰ ਲੱਗਦਾ ਵੀ ਗਰੰਟੀ ਬਣੀ ਪਈ ਹੈ ਇਹਨਾਂ ਲਈ ਇੱਕ ਵਾਰੀ ਤਾਂ
ਪਰ ਐਤਕੀ ਉਸੇ ਹੀ ਮੇਰੇ ਖਿਆਲ ਦੇ ਨਾਲ ਉਹ ਕਿਹੜੀ ਸੀਟ ਸੀ, ਬਨਾਸਕਾਂਠਾ ਸ਼ਾਇਦ, ਉੱਥੇ ਹਾਰ ਗਏ, ਜਿੱਥੇ ਇਹਨਾਂ ਨੇ ਕਿਹਾ ਸੀਗਾ ਕਿ ਤੁਹਾਡੀ ਮੱਝ ਜਿਹੜੀ ਆ ਉਹ ਮੁਸਲਮਾਨਾਂ ਨੂੰ ਦੇ ਦੇਣਗੇ ਖੋਲ ਕੇ, ਉਹ ਉੱਥੇ ਹਾਰ ਗਏ ਨੇ।
ਜੀ, ਓਹੋ ਜੀ, ਉਹ ਮੱਝ ਗਵਾਚ ਗਈ ਉੱਥੇ
ਸੋ ਇਹ ਇੱਕ ਚੀਜ਼ ਜਿਹੜੀ ਹੈ। ਹਾਂਜੀ, ਦੂਸਰੀ ਚੀਜ਼ ਨੋਟ ਕਰਨ ਵਾਲੀ ਹੈ ਕਿ ਐਨਡੀਏ ਦਾ ਸ਼ਹਿਰੀ ਵੋਟ ਜਿਹੜਾ ਹੈ ਉਹ ਬੇਸ਼ੱਕ ਚਾਰ ਫੀਸਦ ਹੋਰ ਵੱਧ ਗਿਆ, ਬਟ ਪੇਂਡੂ ਵੋਟ ਜਿਹੜਾ ਇਹਨਾਂ ਦਾ ਉਹ ਬਿਆਲੀ ਪੁਆਇੰਟ ਪੰਜ ਤੋਂ ਘਟ ਕੇ ਉਨਤਾਲੀ ਪੁਆਇੰਟ ਨੌ ਰਹਿ ਗਿਆ।
ਜੀ।
ਮਤਲਬ ਕਿ ਦਿਹਾਤ ਦੇ ਵਿੱਚ ਭਾਜਪਾ ਨੇ ਜਿਹੜੀ ਪਕੜ ਸੀਗੀ ਉਹ ਗਵਾਉਣੀ ਸਟਾਰਟ ਕਰ ਦਿੱਤੀ ਆ। ਖੈਰ ਜੇ ਆਪਾਂ ਹਿੰਦੀ ਪੱਟੀ ਦੀ ਵੀ ਗੱਲ ਕਰੀਏ, ਓਵਰਆਲ ਜੇ ਦੇਖੀਏ ਤੇ ਉੱਥੇ ਵੀ ਮੇਰੇ ਖਿਆਲ ਦੇ ਨਾਲ ਪੰਜਾਹ ਪਚਵੰਜਾ ਸੀਟਾਂ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਤੋ ਭਾਜਪਾ ਜਿਹੜੀ ਹੈ ਸਿੱਧੇ ਮੁਕਾਬਲੇ 'ਚ ਜਿੱਥੇ ਕਾਂਗਰਸ ਦੇ ਨਾਲ ਸੀਗੀ, ਉੱਥੇ ਕਾਂਗਰਸ ਦਾ ਸਟ੍ਰਾਈਕ ਰੇਟ ਅੱਠ ਤੋਂ ਵੱਧ ਕੇ ਉਨੱਤੀ ਹੋ ਗਿਆ। ਯਾਦ ਕਰੋ ਮਾਨ ਸਾਹਿਬ, ਮੈਂ ਤੁਹਾਨੂੰ ਆਹੀ ਗੱਲ ਕਹਿੰਦਾ ਸੀਗਾ ਜਦੋਂ ਇੱਕ ਦਿਨ ਸਵਾਲ ਆਇਆ ਸੀਗਾ ਆਪਾਂ ਨੂੰ ਕਾਂਗਰਸ ਦੀਆਂ ਸੀਟਾਂ ਤੇ, ਮੈਂ ਕਿਹਾ ਸੀਗਾ ਕਿ ਜੇ ਅੱਸੀ ਨੱਬੇ ਵੀ ਉਹ ਲੈ ਗਏ, ਅੱਸੀ ਨੱਬੇ ਵੀ ਕਾਂਗਰਸ ਚਲੇ ਗਈ, ਯਾਨੀ ਪੰਜਾਹ ਬਵੰਜਾ ਤੋਂ ਅੱਸੀ ਨੱਬੇ ਦੀ ਵੀ ਛਾਲ ਵੱਜ ਗਈ, narendra modi ਸਾਹਿਬ ਫਸ ਜਾਣਗੇ, ਕਿਉਂਕਿ ਜ਼ਿਆਦਾਤਰ ਸੀਟਾਂ ਜਿਹੜੀਆਂ ਆਉਣਗੀਆਂ ਉਹ ਸਿੱਧੇ ਮੁਕਾਬਲੇ 'ਚ ਆਉਣਗੀਆਂ।
ਜੀ, ਜੀ।
ਸੋ ਇਹ ਕੁਝ ਫੈਕਟ ਸਨ। ਤੇ ਜਿੱਦਾਂ ਤੁਸੀਂ ਕਿਹਾ ਕਿ ਸਰਕਾਰ narendra modi ਬਣਾਉਣ ਜਾ ਰਹੇ ਆ, ਬਿਲਕੁਲ ਬਣਾਉਣ ਜਾ ਰਹੇ ਆ, ਪਰ ਇਸ ਬਣਦੀ ਹੋਈ ਸਰਕਾਰ ਦੇ ਵਿੱਚ ਮੈਂ ਜਿਵੇਂ ਕਿਹਾ ਕਿ ਪਹਿਲਾਂ ਵਰਗੀ ਜਿਹੜੀ ਹੈ ਉਹ ਨੂਰਾਨੀ ਜੋ ਲਿਸ਼ਕ ਸੀਗੀ ਨਾ ਚਿਹਰਿਆਂ ਤੇ, ਜਿਹੜਾ ਨੂਰ ਸੀਗਾ ਉਹ ਗਾਇਬ ਆ।
ਜੀ,
ਫਤੂਰ ਟੁੱਟ ਗਿਆ, ਨੂਰ ਗਾਇਬ ਆ। ਹੁਣ ਤੇ ਹਜ਼ੂਰ ਜਿਹੜਾ ਬਸ ਬਨਾਉਟੀ ਜਿਹਾ ਹਾਸਾ ਹੀ ਹੱਸਦਾ ਫਿਰਦਾ ਹੈ, ਐਵੇਂ ਇੱਧਰ ਨੂੰ ਚੱਲ ਗਿਆ ਕਦੇ ਉੱਧਰ ਨੂੰ ਚੱਲ ਗਿਆ। ਤਾਂ ਇਸ ਸਰਕਾਰ ਦੀ ਜਿਹੜੀ ਹੈ ਉਹ ਕਮਜ਼ੋਰ ਕੜੀ ਹੋਏਗੀ ਖੇਤਰੀ ਫੋਰਸਸ ਦੇ ਹੱਥ ਵਾਗਡੋਰ, ਵੱਡੇ ਫੈਸਲੇ ਨਹੀਂ ਲੈ ਸਕਣਗੇ, ਵੱਡੀਆਂ ਨੀਤੀਆਂ ਨਹੀਂ ਬਣਾ ਸਕਣਗੇ। ਤੇ narendra modi ਰਲੀ ਮਿਲੀ ਸਰਕਾਰ ਚਲਾਉਣ ਦੇ ਨਾ ਤਜਰਬੇਕਾਰ ਆ ਤੇ ਨਾ ਹੀ ਆਦੀ ਆ ਤੇ ਨਾ ਹੀ ਇਹ ਅਟਲ ਨੇ, ਅਟਲ ਬਿਹਾਰੀ ਵਾਜਪਾਈ ਜਿਸ ਤਰ੍ਹਾਂ ਉਹ ਨਾਲ ਸਾਥੀਆਂ ਨੂੰ ਲੈ ਕੇ ਚੱਲਦੇ ਸੀ। ਸੋ ਕਾਫੀ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ 'ਚ ਵੇਖੀਆਂ ਜਾਣੀਆਂ ਬਕਾਇਆ ਤੇ ਇਹਨਾਂ ਦੇ ਸਾਥੀਆਂ ਦੀ।
ਜੀ
ਤੇ ਜਿੱਦਾਂ ਤੁਸੀਂ ਗੱਲ ਕੀਤੀ ਹੈ ਸ਼ੁਰੂ 'ਚ, ਇਹਨਾਂ ਦੇ ਦੋ ਸਾਥੀ ਜਿਹੜੇ ਮਹਾਰਥੀ ਹੈ ਉਹ ਤੇ ਕਮਾਲ ਨੇ।
ਹਾਂ,
ਤੁਸੀਂ
ਇਧਰਲੇ ਪਾਸੇ ਕਮੈਂਟ ਵੀ ਹੈਗਾ ਜਗਦੀਪ ਜੀ ਦਾ, ਧੰਨਵਾਦ ਕੰਟਰੀਬਿਊਟ ਕੀਤਾ। ਨਾਲ ਹੀ ਕਹਿੰਦੇ ਪਏ ਨਿਤਿਸ਼ ਤੇ ਜੀ, ਕਹਿੰਦੇ ਕਿ ਵੀ ਨਾਇਡੇ ਆਪਣਾ ਬਾਬੂ ਜੀ, ਕਹਿੰਦੇ ਕਿ ਬਾਬੂ ਸੋਨਾ, ਹੁਣ ਤਾਂ ਸਾਰਾ ਕੁਝ ਹੀ ਕਹਿਣਗੇ ਜੋ ਮਰਜ਼ੀ।
ਅੱਛਾ ਅੱਛਾ ਨਹੀਂ ਐਨ ਐਨ ਨਾਇਡੂ, ਐਨ ਨਿਤਿਸ਼ ਤੇ ਐਨ ਨਰਿੰਦਰ, ਯਾਨੀ ਐਨ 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 ਹੀ ਹੋਈ ਪਈ ਆ, ਹਾਂ ਟ੍ਰਿਪਲ ਐਨ ਹੋਈ ਪਈ ਆ।
ਜੀ ਜੀ, ਟ੍ਰਿਪਲ ਐਨ। ਜੀ
ਸੋ ਇਹਨਾਂ ਦੀ ਚੰਗੀ ਹੁਣ ਕਹਿ ਲਓ ਕਿ ਬਣ ਜਾਣੀ ਹੈ ਪੂਰੀ ਆਪਸ ਦੇ ਵਿੱਚ ਜੋੜੀ ਕਹਿ ਲਓ ਜਾਂ ਤਿਕੜੀ ਕਹਿ ਲਓ, ਵੈਸੇ ਜੋੜੀ ਤੇ ਦੋ ਦੀ ਹੁੰਦੀ ਹੈ, ਤਿਕੜੀ ਬਣ ਜਾਣੀ ਆ।
ਜੀ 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 ਮਨੂ ਜੀ ਕਹਿੰਦੇ ਪਏ ਬਾਈ ਇਧਰੋਂ, ਕਹਿੰਦੇ ਕਿ ਅਜੇ ਮਿਸ਼ਰਾ ਉਹ ਵੀ ਹਾਰ ਗਿਆ ਜੀ ਲਖੀਮਪੁਰ ਖੀਰੀ ਤੋਂ, ਕਹਿੰਦੇ ਕਿ ਬਾਈ ਚਲੋ
ਅਜੇ ਮਿਸ਼ਰਾ ਉਹ ਤੇ ਹਾਰ ਹੀ ਜਾਣਾ ਚਾਹੀਦਾ ਸੀਗਾ।
ਜੀ
ਉਹ ਵੇਖੋ ਗੱਲ ਇਹ ਆ ਕਿ ਕਿੱਡੀ ਬੇਸ਼ਰਮੀ ਦੇ ਨਾਲ, ਕਿੱਡੀ ਢੀਠਤਾ ਦੇ ਨਾਲ ਉਹਨੂੰ ਮੰਤਰੀ ਮੰਡਲ 'ਚ ਰੱਖ ਰੱਖਿਆ ਇਹਨਾਂ ਨੇ। ਫਿਰ ਲੋਕਾਂ ਦਾ ਗੁੱਸਾ ਜਿਹੜਾ ਹੈ ਨਾ, ਉਹ ਇਹ ਸਮਝ ਹੀ ਨਹੀਂ ਸਕੇ ਕਿ ਲੋਕਾਂ ਦਾ ਗੁੱਸਾ ਯਾਰ ਭਾਜਪਾ ਪ੍ਰਤੀ ਕਿਸ ਤਰ੍ਹਾਂ ਵੱਧ ਰਿਹਾ। ਤੁਸੀਂ ਇੱਕ ਬੰਦੇ ਨੂੰ, ਜਿਹੜੇ ਬੰਦੇ ਨੇ ਸ਼ਰੇਆਮ ਭੜਕਾਹਟ ਪੈਦਾ ਕੀਤੀ, ਸ਼ਰੇਆਮ ਉਹਦੇ ਮੁੰਡੇ ਨੇ ਜੋ ਕਾਂਡ ਕੀਤਾ ਸਭ ਨੂੰ ਪਤਾ ਹੈ, ਤੁਸੀਂ ਉਹਦੀ ਢਾਲ ਬਣ ਕੇ ਖਲੋਤੇ ਰਹੇ ਤਾਂ ਉਹਦਾ ਨੁਕਸਾਨ ਜਿਹੜਾ ਹੋਣਾ ਹੀ ਸੀਗਾ। ਯੂਪੀ ਦੇ ਵਿੱਚ ਤਾਂ ਤੁਸੀਂ ਦੇਖੋ ਨਾ ਕਿ ਬਚ ਗਏ ਹਾਲੇ, ਮੈਂ ਸਮਝਦਾ ਬਚ ਗਏ। ਮੈਨੂੰ ਇੱਕ ਮੇਰੇ ਪਿਆਰੇ ਮਿੱਤਰ ਹੈ, ਇਸੇ ਤਰ੍ਹਾਂ ਹੀ ਕੰਮ ਕਰਦੇ ਉਹ ਵੀ ਟੀਮਾਂ 'ਚ, ਯੂਪੀ ਸਨ ਉਹ, ਉਹਨਾਂ ਨੇ ਇੱਕ ਬੇਹੱਦ ਕਹਿ ਲਓ ਕਿ ਮੇਰੇ ਲਈ ਸਨਸਨੀਖੇਜ਼ ਡਾਟਾ ਭੇਜਿਆ।
ਜੀ ਜੀ।
ਉਹ ਕਹਿੰਦੇ ਕਿ ਜਿਹੜਾ ਚੰਦਰ ਸ਼ੇਖਰ ਹੈ, ਜਿਹਨੂੰ ਰਾਵਣ ਵੀ ਕਹਿ ਦਿੰਦੇ ਆ, ਚੰਦਰ ਸ਼ੇਖਰ ਆਜ਼ਾਦ, ਉਹਦੀ ਧਿਰ ਦੇ ਨਾਲ ਇਹਨਾਂ ਦਾ ਜ਼ਿਆਦਾ ਵੱਡਾ ਸਮਝੌਤਾ ਨਾ ਹੋਇਆ, ਮਤਲਬ ਕਿ ਨਗੀਨਾ ਸੀਟ ਦਾ ਹੀ ਸੀਗਾ। ਹੁੰਦਾ ਕੀ ਹੈ ਕਿ ਸੱਤ ਅੱਠ ਸੀਟਾਂ ਐਸੀਆਂ ਸੀ ਜਿੱਥੇ ਉਹਨਾਂ ਦੇ ਬੰਦੇ ਅੱਠ ਦਸ ਹਜ਼ਾਰ ਦੇ ਕਰੀਬ ਵੋਟ ਲੈ ਗਏ, ਤੇ ਇਹ ਉਹ ਸੀਟਾਂ ਸੀ ਜਿੱਥੇ ਭਾਜਪਾ ਜਿਹੜੀ ਆ ਉਹ ਲਾ ਲਓ ਕਿ ਪੰਜ ਤੋਂ ਵੀਹ ਹਜ਼ਾਰ ਦੇ ਦਰਮਿਆਨ ਜਿੱਤੀ।
ਜੀ।
ਇਸੇ ਤਰ੍ਹਾਂ ਜੇ ਤੁਸੀਂ ਦੇਖੋਗੇ ਪ੍ਰਕਾਸ਼ ਅੰਬੇਦਕਰ ਮਹਾਰਾਸ਼ਟਰ ਦੇ ਵਿੱਚ, ਉਹ ਇਹਨਾਂ ਦਾ ਨੁਕਸਾਨ ਕਰ ਗਏ ਕਈ ਥਾਈਂ। ਫਿਰ ਇਸ ਤੋਂ ਇਲਾਵਾ ਜੇ ਤੁਸੀਂ ਵੇਖੋਗੇ, ਜੇ ਆਪਾਂ ਕਰਨਾਟਕ ਦੀ ਗੱਲ ਕਰੀਏ, ਉੱਥੇ ਕਾਂਗਰਸ ਇੰਨਾ ਵਧੀਆ ਪਰਫਾਰਮ ਨਹੀਂ ਕਰ ਸਕੀ।
ਬਾਕੀ ਦਿੱਲੀ ਵਾਲਾ ਵੋਟਰ, ਉਹ ਤੇ ਤੁਹਾਨੂੰ ਪਤਾ ਹੀ ਹੈ, ਉਹ ਤੇ ਜ਼ਿਆਦਾ ਹੀ ਪੜ੍ਹਿਆ ਲਿਖਿਆ ਅੱਜ ਕੱਲ੍ਹ, ਉਹ ਤੇ ਆਪਦੀ ਸੋਚ ਨਾਲ ਹੀ ਚੱਲਦਾ। ਸੋ ਇਹ ਕੁਝ ਚੀਜ਼ਾਂ ਜਿਹੜੀਆਂ ਨੇ, ਉਹ ਵਾਹਵਾ ਕਹਿ ਲਓ ਕਿ ਇੰਟਰਸਟਿੰਗ ਨੇ ਸਾਰੇ ਇਸ ਪ੍ਰਕਾਰ।
ਜੀ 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 ਚਲੋ ਖੈਰ, ਆਪਾਂ ਕਿੰਗ ਮੇਕਰਾਂ ਦੀ ਵੀ ਗੱਲ ਕਰ ਲਈਏ ਮਿੰਟੂ ਜੀ ਨਾਲ ਦੀ ਨਾਲ ਨਾਲ ਦੀ ਨਾਲ ਮੈਨੂੰ ਲੱਗਦਾ modi ਸਾਹਿਬ ਤਾਂ ਗਾਣਾ ਗਾਉਂਦੇ ਹੋਣਗੇ ਗੈਰੀ ਸੰਧੂ ਵਾਲਾ ਕਿ ਵੀ ਇੱਕ ਤੇਰਾ ਸਹਾਰਾ ਮਿਲ ਜੇ ਬਸ। ਇਹ ਸਹਾਰਿਆਂ ਦੀ ਗੱਲ ਆ ਵੀ ਚਾਹੇ ਕਿਸੇ ਨੇ ਸੱਸ ਨਾਲ ਕੋਈ ਦਗਾ ਕੀਤਾ, ਸਹੁਰੇ ਨਾਲ ਦਗਾ ਕੀਤਾ, ਕੋਈ ਗੱਲ ਨਹੀਂ, ਆ ਜਾਓ।
बेदर्दी से प्यार का सहारा ना मिला, ऐसा बिछड़ा फिर वो दोबारा ना मिला।
ਜੀ।
ਤਾਂ ਐਸਾ ਕਿ ਸਹਾਰਾ ਜਿਹੜਾ ਹੈ ਨਾ, ਉਹ ਮਿਲ ਜਾਂਦਾ ਹੁੰਦਾ ਜਦੋਂ ਕੋਈ ਬੰਦਾ ਟੋਲਦਾ ਸ਼ਿੱਦਤ ਦੇ ਨਾਲ, ਤੇ ਇਸ ਤੋਂ ਵੱਡੀ ਲੋੜ ਹੋਏਗੀ ਕੀ?
ਜੀ।
ਪਰ ਇੱਕ ਨਾ ਬਦਰ ਸਾਹਿਬ ਬੜੇ ਤਗੜੇ ਸ਼ਾਇਰ ਹੋਏ ਨੇ, ਉਹਨਾਂ ਦੀ ਇੱਕ ਸ਼ਾਇਰੀ ਕਿਤੇ ਪੜ੍ਹੀ ਸੀ, ਥੋੜ੍ਹੀ ਬਹੁਤੀ ਯਾਦ ਆ।
ਜੀ।
ਉਹ ਕਹਿੰਦੇ ਕਿ घरों पे नाम थे, नामों के साथ औहदे थे, बहुत तलाश किया, कोई आदमी ना मिला।
ਵਾਹ।
ਕਿੱਡੀ ਡੂੰਘੀ ਗੱਲ ਆ ਨਾ। ਹੁਣ ਮੈਂ ਕਿਉਂ ਕਹਿ ਰਿਹਾ ਇਹਨਾਂ ਦੇ ਸੰਦਰਭ ਦੇ ਵਿੱਚ? ਦੇਖੋ, ਸਭ ਤੋਂ ਪਹਿਲਾਂ ਤੇ ਗੱਲ ਇਹ ਆ ਕਿ ਦੋ ਇਹ ਵੱਡੇ ਪਲਟੂ ਮਾਰਿਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਖੁਦ narendra modi ਹੋਰੀ ਕਹਿ ਰਹੇ ਸੀਗੇ ਕਿਸੇ ਟਾਈਮ।
ਜੀ, ਹੁਣ ਨਹੀਂ ਕਹਿੰਦੇ ਪਰ।
ਹੁਣ ਪਹਿਲੀ ਗੱਲ ਆਈਏ ਸੀਨੀਅਰ ਤੇ, ਨਿਤਿਸ਼ ਸਮਾਜਵਾਦੀ ਬੰਦਾ, ਸਮਾਜਵਾਦੀ ਲਹਿਰ ਚੋਂ ਨਿਕਲਿਆ, ਧਰਮ ਨਿਰਪੱਖਵਾਦ ਹੋਣ ਦਾ ਦਾਅਵਾ ਕਰਦਾ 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 ਇਹਨਾਂ ਦੇ ਨਾਲ ਆ ਗਿਆ ਅਟਲ ਕਾਲ 'ਚ।
ਜੀ।
ਹੁੰਦਾ ਕੀ ਹੈ, ਮੈਂ ਅੱਗੇ ਵੀ ਸ਼ਾਇਦ ਤੁਹਾਨੂੰ ਗੱਲ ਦੱਸੀ ਆ ਕਿ ਜਗਰਾਉਂ ਰੈਲੀ ਤੋਂ ਜ਼ਿਆਦਾ ਪੁਆੜਾ ਪੈ ਗਿਆ। ਵੈਸੇ ਤੇ ਗੋਧਰਾ ਕਾਂਡ ਤੋਂ ਬਾਅਦ ਇਹਨਾਂ ਦੀ ਆਪਸ ਦੇ ਵਿੱਚ ਕੌੜੀ ਫਿੱਕੀ ਹੋਈ, modi ਤੇ ਨਿਤਿਸ਼ ਦੀ। modi ਉਸ ਵੇਲੇ ਮੁੱਖ ਮੰਤਰੀ ਸਨ, ਕੋਈ ਜ਼ਿਆਦਾ ਵੱਡਾ ਕੌਮੀ ਚਿਹਰਾ ਨਹੀਂ ਸਨ। ਜਗਰਾਉਂ ਰੈਲੀ ਹੁੰਦੀ ਆ।